ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਉਮੀਦ ਕਰਦਾ ਸਾਰੇ ਵੀਰ ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ। ਜੋ ਵੀ ਆਪਣੇ ਚੈਨਲ ਤੇ ਨਵੇਂ ਆਏ ਆ, ਸਾਰੇ ਵੀਰ ਆਪਣੇ ਚੈਨਲ Kabaddi Update2k ਨੂੰ ਸਬਸਕ੍ਰਾਈਬ ਜਰੂਰ ਕਰੋ ਤੇ ਘੰਟੀ ਵਾਲੇ ਬਟਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਅੱਜ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ ਵੱਡੀ ਅਪਡੇਟ।
ਹਾਂਜੀ ਮਿੱਤਰੋ, ਅੱਜ ਆਪਾਂ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਨੀ ਆ ਆਉਣ ਵਾਲੇ ਦਿਨਾਂ ਵਿੱਚ ਚੋਟੀ ਦੇ ਕਬੱਡੀ ਕੱਪ, ਜਿੱਥੇ ਸਕਾਰਪੀਓ ਗੱਡੀਆਂ, ਫੋਰਡ ਟਰੈਕਟਰ, ਸਵਿਫਟ ਗੱਡੀਆਂ, ਹਾਰਲੇ ਮੋਟਰਸਾਈਕਲ, ਹੋਰ ਵੀ ਬਹੁਤ ਵੱਡੇ ਇਨਾਮ ਦਿੱਤੇ ਜਾਣੇ ਆ। ਆਪਾਂ ਚੋਟੀ ਦੇ ਕਬੱਡੀ ਕੱਪਾਂ ਬਾਰੇ ਦੱਸਦੇ ਹਾਂ ਆਉਣ ਵਾਲੇ ਦਿਨਾਂ ਵਿੱਚ ਕਿਹੜੇ ਚੋਟੀ ਦੇ ਮਹਾਕੁੰਭ ਕਰਵਾਏ ਜਾ ਰਹੇ ਆ, ਜਿੱਥੇ ਟਰੈਕਟਰ ਗੱਡੀਆਂ ਦਿੱਤੀਆਂ ਜਾਣੀਆਂ। ਆਪਾਂ ਤੁਹਾਨੂੰ 4-5 ਮੇਨ ਚੋਟੀ ਦੇ ਕਬੱਡੀ ਕੱਪਾਂ ਬਾਰੇ ਜਾਣਕਾਰੀ ਦੇਣੀ ਹੈ ਇਸ ਵੀਡੀਓ ਦੇ ਵਿੱਚ, ਲਾਸਟ ਤੱਕ ਦੇਖਿਓ, ਦੱਸਦੇ ਹਾਂ ਤੁਹਾਨੂੰ। ਜੇ ਆਪਾਂ ਪਹਿਲੇ ਕਬੱਡੀ ਕੱਪ ਬਾਰੇ ਗੱਲ ਕਰੀਏ, ਜੋ ਪਹਿਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਸੈਦੋਵਾਲ ਦੀ ਧਰਤੀ ਤੇ, ਇੱਥੇ ਹਰ ਸਾਲ ਹੀ ਚੋਟੀ ਦਾ ਮੇਲਾ ਹੁੰਦਾ ਹੈ, ਮੇਜਰ ਲੀਗ ਦਾ ਮੇਲਾ ਕਰਵਾਇਆ ਜਾਂਦਾ। ਹਰ ਸਾਲ ਹੀ ਇੱਥੇ ਸਵਿਫਟ ਗੱਡੀਆਂ ਹੁੰਦੀਆਂ, ਬੈਸਟਾਂ ਨੂੰ ਵੱਡੇ ਵੱਡੇ ਇਨਾਮ ਦਿੱਤੇ ਜਾਂਦੇ ਆ। ਐਤਕੀ ਇਹਨਾਂ ਨੇ ਕੁਝ ਵੱਖਰਾ ਕੀਤਾ ਮਿੱਤਰੋ, ਪਹਿਲੇ ਨੰਬਰ ਤੇ ਜਿਹੜੇ ਬੈਸਟ ਰੇਡਰ ਤੇ ਜਾਫੀ ਆਉਣਗੇ, ਉਹਨਾਂ ਨੂੰ ਸਵਿਫਟ ਗੱਡੀਆਂ ਨਾਲ ਸਨਮਾਨਿਤ ਕੀਤਾ ਜਾਵੇਗਾ। ਜੋ ਫਾਈਨਲ ਮੈਚ ਵਿੱਚ ਦੂਜੇ ਨੰਬਰ ਤੇ ਬੈਸਟ ਰੇਡਰ ਤੇ ਜਾਫੀ ਆਉਣਗੇ, ਉਹਨਾਂ ਨੂੰ ਹਾਰਲੇ ਡੇਵਿਡਸਨ ਮੋਟਰਸਾਈਕਲ ਦਿੱਤੇ ਜਾਣੇ ਆ। ਜੋ ਸੈਮੀਫਾਈਨਲ ਦੇ ਬੈਸਟ ਹੋਣਗੇ, ਉਹਨਾਂ ਲਈ 4 ਮੋਟਰਸਾਈਕਲ ਦਿੱਤੇ ਜਾਣੇ ਆ। ਸੈਮੀ ਦੇ ਵੀ ਬੈਸਟ ਕੱਢੇ ਜਾਣੇ ਆ। ਤੇ ਜੇ ਆਪਾਂ ਇਨਾਮ ਬਾਰੇ ਗੱਲ ਕਰੀਏ, ਇਨਾਮ ਇੱਥੇ ਪਹਿਲਾ ਦਿੱਤਾ ਜਾਵੇਗਾ 3 ਲੱਖ, ਦੂਜਾ ਇਨਾਮ ਦਿੱਤਾ ਜਾਵੇਗਾ 2 ਲੱਖ। ਇੱਥੇ ਸਾਰੇ ਹੀ ਚੋਟੀ ਦੇ ਮੱਲ ਖੇਡਣਗੇ, ਸਾਰੀਆਂ ਹੀ ਟੀਮਾਂ ਖੇਡਣਗੀਆਂ, ਜਿਵੇਂ ਕਿ ਸ਼ਾਹਕੋਟ ਲਾਇਨਸ, NRI Nakodar ਵੀ ਚੋਟੀ ਦੀ ਬਣ ਕੇ ਪੁੱਜੂਗੀ, ਦੀਪ ਸਿੱਧੂ ਮਾਝਾ ਗੁਰਦਾਸਪੁਰ ਵੀ ਚੋਟੀ ਦੀ ਟੀਮ ਖੇਡੇਗੀ ਜੱਗੂ ਹੋਣਾਂ ਦੀ, ਸ਼ੀਲੂ ਬਾਹੂ ਅਕਬਰਪੁਰ ਵੀ ਇਸ ਕਬੱਡੀ ਕੱਪ ਤੇ ਵਾਪਸੀ ਕਰ ਰਿਹਾ ਸੱਟ ਤੋਂ ਬਾਅਦ। ਹੋਰ ਵੀ ਸਾਰੇ ਚੋਟੀ ਦੇ ਟੌਪ ਦੇ ਮੱਲ, ਰੁਪਿੰਦਰ ਦੋਦੇ ਵਰਗੇ ਸਾਰੇ ਹੀ ਖੇਡਣਗੇ ਇਸ ਕਬੱਡੀ ਕੱਪ ਤੇ। ਜੇ ਆਪਾਂ ਗੱਲ ਕਰੀਏ, ਜੋ ਜਲਾਲ ਜ਼ਿਲ੍ਹਾ ਬਠਿੰਡਾ ਵਿੱਚ ਬਹੁਤ ਚੋਟੀ ਦਾ ਮਹਾਕੁੰਭ ਕਰਵਾਇਆ ਜਾ ਰਿਹਾ, ਇਹ ਵੀ 20 ਮਾਰਚ ਨੂੰ ਕਰਵਾਇਆ ਜਾਵੇਗਾ। ਇੱਥੇ ਬਹੁਤ ਚੋਟੀ ਦੀਆਂ ਟੀਮਾਂ ਬਣਨੀਆਂ। ਕਬੱਡੀ ਓਪਨ ਦੋ ਖਿਡਾਰੀ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣੇ ਆ। ਲੱਖ 75 ਇਨਾਮ ਦਿੱਤਾ ਜਾਣਾ ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ। ਜੀਵਨ ਮਾਣੂਕੇ ਕਬੱਡੀ ਦੇ ਅਜੂਬੇ ਨੂੰ ਸਕਾਰਪੀਓ ਗੱਡੀ ਨਾਲ ਸਨਮਾਨਿਤ ਕੀਤਾ ਜਾਣਾ ਤੇ ਗੁਲਜ਼ਾਰੀ ਮੂਨਕ ਦਾ ਵੀ ਸਕਾਰਪੀਓ ਗੱਡੀ ਨਾਲ, ਦੋ ਸਕਾਰਪੀਓ ਗੱਡੀਆਂ ਦਿੱਤੀਆਂ ਜਾਣੀਆਂ ਜਲਾਲ ਦੀ ਧਰਤੀ ਤੇ। ਤੇ ਚੋਟੀ ਦਾ ਕਬੱਡੀ ਕੱਪ ਹੋਵੇਗਾ ਤੇ ਚੋਟੀ ਦੇ ਪਲੇਅਰ ਪੁੱਜਣਗੇ ਇਸ ਕਬੱਡੀ ਕੱਪ ਤੇ। ਜੇ ਆਪਾਂ ਤੀਜੇ ਟੌਪ ਦੇ ਕਬੱਡੀ ਕੱਪ ਬਾਰੇ ਗੱਲ ਕਰੀਏ, ਜੋ ਤੀਜਾ ਟੌਪ ਦਾ ਕਬੱਡੀ ਕੱਪ ਕਰਵਾਇਆ ਜਾਣਾ, ਜੋ ਕਿ ਹਰ ਸਾਲ 21 ਫਰਵਰੀ ਨੂੰ ਕਰਵਾਇਆ ਜਾਂਦਾ ਹੈ। ਹਰ ਸਾਲ ਚੋਟੀ ਦੇ ਮੱਲ ਪਹੁੰਚਦੇ ਅਤੇ ਚੋਟੀ ਦੇ ਇਨਾਮ ਦਿੱਤੇ ਜਾਂਦੇ ਇਸ ਕਬੱਡੀ ਕੱਪ ਤੇ। ਇਹ ਕਬੱਡੀ ਦਾ ਮਹਾਕੁੰਭ ਕਰਵਾਇਆ ਜਾਵੇਗਾ 18-19 ਮਾਰਚ 2025 ਨੂੰ। ਇਸ ਸਾਲ ਇੱਥੇ Scorpio ਗੱਡੀਆਂ ਦਿੱਤੀਆਂ ਜਾਣੀਆਂ, ਨਿਊ ਬ੍ਰਾਂਡ ਸਕਾਰਪੀਓ ਬੈਸਟਾਂ ਨੂੰ ਦਿੱਤੀਆਂ ਜਾਣੀਆਂ ਮਿੱਤਰੋ, ਚੋਟੀ ਦੇ ਮੱਲ ਪਹੁੰਚਣਗੇ। ਜਿਵੇਂ ਕਿ ਖੁਸ਼ੀ ਦੁੱਗਾ ਬਾਰੇ ਵੀ ਆਪਾਂ ਨੂੰ ਪੁੱਛਦੇ ਆ, ਖੁਸ਼ੀ ਦੁੱਗਾ ਤਾਂ ਨਹੀਂ ਖੇਡੇਗਾ ਕਿਉਂਕਿ ਉਹ ਨਹੀਂ ਆਇਆ ਇਸ ਸੀਜ਼ਨ ਖੇਡਣ। ਤੇ ਬਹੁਤ ਚੋਟੀ ਦੀਆਂ ਟੀਮਾਂ, 8 ਚੋਟੀ ਦੀਆਂ ਕਲੱਬਾਂ ਹਰ ਸਾਲ ਹੀ ਖੇਡਦੀਆਂ ਤੇ ਸਾਰੇ ਟੌਪ ਦੇ ਪਲੇਅਰ ਜਿੰਨੇ ਵੀ ਮਾਝੇ, ਮਾਲਵੇ, ਦੁਆਬੇ, ਹਰਿਆਣੇ ਦੇ ਆ, ਸਾਰੇ ਹੀ ਇਸ ਕਬੱਡੀ ਕੱਪ ਤੇ ਪੁੱਜਣਗੇ। ਪਿਛਲੇ ਸਾਲ ਸ਼ਕਰਪੁਰੀਏ ਫਰਿਆਦ ਨੇ ਜਿੱਤੀ ਆ ਥਾਰ ਤੇ ਇੱਕ ਜਿੱਤੀ ਆ ਬੁਲਟ ਖੀਰਾਂ ਵਾਲੀਏ ਨੇ। ਐਤਕੀ ਦੱਸਿਓ ਕਮੈਂਟ ਕਰਕੇ ਕਿੱਧਰ ਨੂੰ ਜਾਣਗੀਆਂ ਸਕਾਰਪੀਓ। ਜੇ ਆਪਾਂ ਚੋਟੀ ਦੇ ਕਬੱਡੀ ਕੱਪ ਬਾਰੇ ਗੱਲ ਕਰੀਏ, ਜੋ ਝੋਕ ਹਰੀਹਰ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਪਹਿਲਾਂ ਕਰਵਾਇਆ ਜਾਣਾ ਸੀ ਫਰਵਰੀ ਮਹੀਨੇ ਵਿੱਚ, ਇਹ ਹੁਣ ਕੈਂਸਲ ਕਰਕੇ ਇਸ ਦੀਆਂ ਤਰੀਕਾਂ ਅੱਗੇ ਕਰ ਦਿੱਤੀਆਂ ਗਈਆਂ। ਕਿਸੇ ਕਾਰਨ ਕਰਕੇ ਉਹਨਾਂ ਨੇ ਕੈਂਸਲ ਕਰ ਦਿੱਤਾ ਗਿਆ ਸੀ ਫਰਵਰੀ ਮਹੀਨੇ ਵਿੱਚ ਇਹ ਕਬੱਡੀ ਕੱਪ। ਇਹ ਕਬੱਡੀ ਕੱਪ ਹੁਣ ਕਰਵਾਇਆ ਜਾਵੇਗਾ ਝੋਕ ਹਰੀਹਰ ਜ਼ਿਲ੍ਹਾ ਫਿਰੋਜ਼ਪੁਰ ਦੀ ਧਰਤੀ ਤੇ 8-9 ਮਾਰਚ 2025 ਨੂੰ। ਇਸ ਕਬੱਡੀ ਕੱਪ ਤੇ ਕਬੱਡੀ ਆਲ ਓਪਨ ਦੀਆਂ ਬੁੱਕ ਕੀਤੀਆਂ 8 ਟੀਮਾਂ ਦੇ ਮੁਕਾਬਲੇ ਕਰਵਾਏ ਜਾਣਗੇ। ਅੰਤਰਰਾਸ਼ਟਰੀ ਕਲੱਬਾਂ ਪਹੁੰਚ ਰਹੀਆਂ। ਜੇ ਆਪਾਂ ਇਨਾਮ ਬਾਰੇ ਗੱਲ ਕਰੀਏ, ਪਹਿਲਾ ਇਨਾਮ ਦਿੱਤਾ ਜਾਵੇਗਾ 91,000 ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ 71,000 ਰੁਪਏ। ਬੈਸਟ ਰੇਡਰ ਤੇ ਜਾਫੀ ਨੂੰ ਫੋਰਡ ਟਰੈਕਟਰਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਫੋਰਡ ਟਰੈਕਟਰ ਵੀ ਬਹੁਤ ਵਧੀਆ ਮੋਡੀਫਾਈ ਕਰਵਾਉਂਦੇ ਆ ਇਹ ਮਿੱਤਰੋ, ਸਿਰੇ ਦੇ ਫੋਰਡ ਟਰੈਕਟਰ ਦਿੱਤੇ ਜਾਣੇ ਆ ਤੇ ਟੌਪ ਦੇ ਖਿਡਾਰੀ ਪੁੱਜਣਗੇ ਇਸ ਕਬੱਡੀ ਕੱਪ ਤੇ ਵੀ।
ਜੇ ਆਪਾਂ ਬੱਦੋਵਾਲ ਦੇ ਖੇਡ ਮੇਲੇ ਦੀ ਗੱਲ ਕਰੀਏ, ਜੋ ਬੱਦੋਵਾਲ ਦੇ ਵਿੱਚ ਖੇਡ ਕਬੱਡੀ ਕੱਪ ਕਰਵਾਇਆ ਜਾ ਰਿਹਾ, ਐਤਕੀ 19 ਫਰਵਰੀ 2025 ਨੂੰ ਕਰਵਾਇਆ ਜਾਵੇਗਾ। ਚੋਟੀ ਦਾ ਮਹਾਕੁੰਭ ਕਰਵਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਚੋਟੀ ਦੇ ਕਬੱਡੀ ਕੱਪ ਤੇ ਖਿਡਾਰੀ ਪੁੱਜ ਰਹੇ ਆ ਇਸ ਕਬੱਡੀ ਕੱਪ ਤੇ। ਬੱਦੋਵਾਲ ਦੀ ਧਰਤੀ ਤੇ ਹਰ ਸਾਲ ਹੀ ਰੇਡਾਂ ਜੱਫਿਆਂ ਤੇ ਮੋਟਰਸਾਈਕਲ ਵੀ ਲੱਗਦੇ ਆ, 15-20 ਦੇ ਨੇੜੇ ਤੇੜੇ ਮੋਟਰਸਾਈਕਲ ਲੱਗਦੇ ਆ। ਤੇ ਬਾਕੀ ਇੱਥੇ ਐਤਕੀ ਬੈਸਟਾਂ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਜਾਣੇ ਆ। ਚੋਟੀ ਦਾ ਮਹਾਕੁੰਭ ਕਰਵਾਇਆ ਜਾ ਰਿਹਾ ਬੱਦੋਵਾਲ ਦੀ ਧਰਤੀ ਤੇ। ਟੌਪ ਦੇ ਖਿਡਾਰੀ ਤੇ ਟੌਪ ਦੀਆਂ ਟੀਮਾਂ ਬਣ ਕੇ ਪੁੱਜ ਰਹੀਆਂ ਮਿੱਤਰੋ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।